ਮੈਂ ਦੋ ਮੇਨ ਮੁੱਦਿਆਂ ਵਾਸਤੇ ਮੀਟਿੰਗ, ਪ੍ਰੈਸ ਕਾਨਫਰੰਸ ਤੁਹਾਨੂੰ ਬੁਲਾਇਆ, ਤੁਹਾਨੂੰ ਤਕਲੀਫ ਦਿੱਤੀ ਆ। ਇੱਕ ਤਾਂ ਆਪਣੇ ਨਗਰ ਕੌਂਸਲ ਦੇ ਵਿੱਚ ਫਾਇਰ ਬ੍ਰਿਗੇਡ ਦੇ ਨਾਲ ਸੰਬੰਧਿਤ ਤੇ ਦੂਜਾ ਜਿਹੜਾ ਰਾਜਿਆਣੇ ਪਿੰਡ ਦੇ ਵਿੱਚ ਇੱਕ ਨੀਂਹ ਪੱਥਰ ਨੂੰ ਲੈ ਕੇ ਥੋੜ੍ਹਾ ਜਿਹਾ ਕਲੈਸ਼ ਸੀਗਾ, ਉਹ ਉੱਥੇ ਜਾ ਕੇ ਆਇਆ ਮੈਂ, ਉਹਨਾਂ ਬੰਦਿਆਂ ਨੂੰ ਮਿਲ ਕੇ ਆਇਆ, ਉਹ ਗੱਲ ਕਲੀਅਰ ਕਰਕੇ ਆਇਆ। ਇਹ ਦੋਵਾਂ ਵਾਸਤੇ ਮੈਂ ਤੁਹਾਨੂੰ ਦੱਸਦਾ। ਜਿਹੜੀ ਪਹਿਲੀ ਗੱਲ ਆ ਫਾਇਰ ਬ੍ਰਿਗੇਡ ਨਾਲ ਸੰਬੰਧਿਤ, ਮੇਰੇ ਕੋਲ ਮੇਰੇ ਨਾਲ ਸਾਡੇ ਈਓ ਸਾਹਿਬ ਬੈਠੇ ਨੇ, ਨਾਲ ਸਾਡੇ ਫਾਇਰ ਆਫੀਸਰ ਬੈਠੇ ਨੇ ਤੇ ਨਾਲ ਸਾਡੀ ਸਮੁੱਚੀ ਜਿਹੜੀ ਟੀਮ ਆ ਉਹ ਵੀ ਬੈਠੀ ਆ ਅੱਜ। ਇਹਦੇ ਵਿੱਚ ਸਾਡਾ ਤੁਹਾਡੇ ਥਰੂ ਲੋਕਾਂ ਨੂੰ ਦੱਸਣ ਦਾ ਮਕਸਦ ਇਹ ਆ ਵੀ ਪਹਿਲਾਂ ਬੜੇ ਲੰਬੇ ਸਮੇਂ, ਲਗਭਗ ਸਾਲ ਸਵਾ ਸਾਲ ਪਹਿਲਾਂ ਆਪਣੇ ਕੋਲ ਬਾਘਾ ਪੁਰਾਣਾ ਨਗਰ ਕੌਂਸਲ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਸਾਡੇ ਕੋਲ ਪਹੁੰਚ ਗਈਆਂ ਸੀਗੀਆਂ, ਪਰ ਕੋਈ ਨਾ ਕੋਈ ਕਾਰਨਾਂ ਕਰਕੇ, ਤਕਨੀਕੀ ਕਾਰਨਾਂ ਕਰਕੇ ਅਸੀਂ ਉਹਨਾਂ ਦੇ ਮੁਲਾਜ਼ਮ ਨਹੀਂ ਸੀ ਰੱਖ ਸਕੇ। ਤਾਂ ਕਰਕੇ ਕਈ ਵਾਰ ਸਾਨੂੰ ਫੋਨ ਆਉਂਦਾ ਸੀਗਾ। ਰੱਬ ਦੀ ਮਿਹਰ ਦੇ ਨਾਲ ਅਜੇ ਤੱਕ ਕੋਈ ਵੱਡੀ ਜ਼ਰੂਰਤ ਤਾਂ ਨਹੀਂ ਪਈ, ਪਰ ਫਿਰ ਵੀ ਇੱਕ ਦੋ ਕੇਸ ਇੱਦਾਂ ਦੇ ਆਏ ਅਤੇ ਸਾਨੂੰ ਉੱਥੇ ਲੱਗਦਾ ਸੀ ਵੀ ਫਾਇਰ ਬ੍ਰਿਗੇਡ ਪਹੁੰਚ ਸਕਦੀ ਜੇ ਆਪਣੇ ਕੋਲ ਮੁਲਾਜ਼ਮ ਹੁੰਦੇ। ਤਾਂ ਉਹ ਸਾਡਾ ਇੱਕ ਲੰਬਾ ਚੌੜਾ ਪ੍ਰੋਸੈਸ ਸੀਗਾ ਸਰਕਾਰ ਦਾ, ਉਹਨੂੰ ਇੰਪਲੀਮੈਂਟ ਕਰਦੇ ਹੋਏ ਹੁਣ ਆਪਣੇ ਕੋਲ ਬਾਘਾ ਪੁਰਾਣਾ ਜਿਹੜੀ ਆਪਣੀ ਨਗਰ ਕੌਂਸਲ ਆ, ਉਹਦੇ ਵਿੱਚ ਸਾਡੇ ਕੋਲ ਮੁਲਾਜ਼ਮ ਪਹੁੰਚ ਗਏ ਨੇ। ਮੈਂ ਜਦੋਂ ਵੀ ਫਾਇਰ ਬ੍ਰਿਗੇਡ ਦੀ ਗੱਲ ਕਰਦਾ ਹੁੰਦਾ, ਮੈਂ ਇੱਕ ਗੱਲ ਪਹਿਲਾਂ ਕਹਿੰਦਾ ਹੁੰਦਾ ਵੀ ਪਰਮਾਤਮਾ ਰੱਖੇ ਸੁੱਖ, ਜ਼ਰੂਰਤ ਨਾ ਪਵੇ, ਸਾਡੀਆਂ ਗੱਡੀਆਂ ਇੱਥੇ ਖੜ੍ਹੀਆਂ ਹੀ ਰਹਿਣ ਜਾਂ ਕਿਤੇ ਜਾਣ ਨਾ। ਪਰ ਫਿਰ ਵੀ ਵਿਚਰਦੇ ਹੋਏ ਕਿਤੇ ਵੀ ਕੁਛ ਕੰਮ ਕਰਦੇ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਕੋਈ ਨੌਬਤ ਆਉਂਦੀ ਆ, ਤਾਂ ਉਹਦੇ ਵਾਸਤੇ ਹੁਣ ਆਪਣੇ ਸ਼ਹਿਰ ਬਾਘਾ ਪੁਰਾਣਾ ਦੀ ਨਗਰ ਕੌਂਸਲ ਦੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੁਹਾਡੀ ਸੇਵਾ ਦੇ ਵਿੱਚ ਹੁਣ ਤਿਆਰ ਨੇ। ਅਤੇ ਸਭ ਤੋਂ ਜ਼ਰੂਰੀ ਹੁੰਦਾ ਜਦੋਂ ਕਿਤੇ ਨੁਕਸਾਨ ਹੁੰਦਾ ਵੀ ਨੰਬਰ, ਵੀ ਕਿਸ ਨੰਬਰ 'ਤੇ ਆਪਾਂ ਕਾਲ ਕਰਾਂਗੇ ਤਾਂ ਕਿ ਗੱਡੀਆਂ ਪਹੁੰਚ ਜਾਣ। ਤਾਂ ਮੈਂ ਅੱਜ ਤੁਹਾਡੇ ਸਾਹਮਣੇ ਉਹੀ ਨੰਬਰ ਦੱਸਦਾ, ਜ਼ੀਰੋ ਸੋਲਾਂ ਛੱਤੀ ਦੋ ਸੌ ਚੁਰਾਸੀ ਪੰਜ ਸੌ, ਜ਼ੀਰੋ ਇੱਕ ਛੇ ਤਿੰਨ ਛੇ ਦੋ ਅੱਠ ਚਾਰ ਪੰਜ ਸੌ, ਜ਼ੀਰੋ ਸੋਲਾਂ ਛੱਤੀ ਦੋ ਸੌ ਚੁਰਾਸੀ ਪੰਜ ਸੌ। ਤਾਂ ਜਦੋਂ ਵੀ ਤੁਸੀਂ ਕਿਤੇ ਕੋਈ ਜ਼ਰੂਰਤ ਹੁੰਦੀ ਆ, ਇਹ ਚੌਵੀ ਘੰਟੇ ਸਰਵਿਸ ਆ। ਸਾਡੇ ਜਿਹੜੇ ਮੁਲਾਜ਼ਮ ਨੇ ਜਿਹੜੇ ਪਹੁੰਚੇ ਨੇ, ਉਹ ਉੱਪਰ ਇੱਥੇ ਹੀ ਉਹਨਾਂ ਦਾ ਪ੍ਰਬੰਧ ਕੀਤਾ ਹੋਇਆ ਰਹਿਣ ਦਾ। ਤਾਂ ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਆ ਤਾਂ ਤੁਸੀਂ ਇਹ ਨੰਬਰ ਯਾਦ ਕਰਨਾ, ਇਹ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ ਅਤੇ ਇਹ ਨੰਬਰ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਰਹੂਗਾ। ਨਾਲ ਦੀ ਨਾਲ ਅਸੀਂ ਸ਼ਹਿਰ ਦੇ ਵਿੱਚ ਬੱਸ ਸਟੈਂਡ, ਨਗਰ ਕੌਂਸਲ ਦੇ ਬਾਹਰ, ਇੱਕ ਦੋ ਹੋਰ ਜਗ੍ਹਾ 'ਤੇ ਅਸੀਂ ਇਹ ਨੰਬਰ ਮੈਂਸ਼ਨ ਵੀ ਕਰ ਦਿਆਂਗੇ ਤਾਂ ਕਿ ਸਾਰੇ ਲੋਕਾਂ ਨੂੰ ਇਹ ਪਤਾ ਲੱਗ ਸਕੇ, ਜਾਂ ਜਿੱਥੇ ਜਿੱਥੇ ਸਾਨੂੰ ਇਹ ਲੱਗਦੀ ਆ ਵੀ ਪਬਲਿਕ ਜ਼ਿਆਦਾ ਆਉਂਦੀ ਆ, ਅਸੀਂ ਉੱਥੇ ਇਹ ਬਾਘਾ ਪੁਰਾਣਾ ਫਾਇਰ ਬ੍ਰਿਗੇਡ ਦਾ ਨੰਬਰ ਮੈਂਸ਼ਨ ਕਰਾਂਗੇ ਤਾਂ ਕਿ ਸਾਡੇ ਜਿਹੜੇ ਗੱਡੀਆਂ ਨੇ ਇਹ ਸੇਵਾ ਦੇ ਵਿੱਚ ਉੱਥੇ ਪਹੁੰਚਣ। ਤਾਂ ਪਹਿਲਾਂ ਆਪਾਂ ਨੂੰ ਬੜੇ ਲੋਕਾਂ ਨੂੰ ਐਨ ਓ ਸੀ ਦੇ ਲਈ, ਫਾਇਰ ਬ੍ਰਿਗੇਡ ਦੀ ਐਨ ਓ ਸੀ ਦੇ ਲਈ ਦਫ਼ਤਰਾਂ 'ਚ ਜਾਣਾ ਪੈਂਦਾ ਸੀ, ਬਹੁਤ ਕੁਛ ਕਰਨਾ ਪੈਂਦਾ ਸੀ। ਤਾਂ ਪਿਛਲੇ ਪੰਜ ਮਹੀਨੇ ਪਹਿਲਾਂ ਸਰਕਾਰ ਨੇ ਇਸ ਪ੍ਰੋਸੈਸ ਦੇ ਵਿੱਚ ਇੱਕ ਅਮੈਂਡਮੈਂਟ ਕੀਤੀ ਆ, ਜਿਹਦੇ ਵਿੱਚ ਜਿਹੜਾ ਪੂਰੀ ਕਲੈਕਸ਼ਨ ਆ ਉਹ ਸਰਕਾਰ ਦੇ ਐਂਡ 'ਤੇ ਇਕੱਠੀ ਹੋ ਜਾਇਆ ਕਰੂ ਅਤੇ ਜਦੋਂ ਹੀ ਉੱਥੇ ਪੈਸੇ ਇਕੱਠੇ ਹੋਇਆ ਕਰਨਗੇ ਤਾਂ ਉਹ ਨਗਰ ਕੌਂਸਲ ਕੋਲ ਵਾਪਸ ਆ ਜਾਇਆ ਕਰਨਗੇ। ਤਾਂ ਕੁੱਲ ਮਿਲਾ ਕੇ ਇਹ ਆ ਵੀ ਜਦੋਂ ਤੁਸੀਂ ਹੁਣ ਕੋਈ ਫਾਇਰ ਬ੍ਰਿਗੇਡ ਦੇ ਨਾਲ ਰਿਲੇਟਡ ਕੋਈ ਬਿਲਡਿੰਗ ਬਣਾ ਰਹੇ ਹੋ, ਤਾਂ ਤੁਸੀਂ ਕੋਈ ਐਨ ਓ ਸੀ ਲੈਣੀ ਆ, ਤਾਂ ਤੁਸੀਂ ਜਦੋਂ ਵੀ ਦਫ਼ਤਰ ਦੇ ਵਿੱਚ ਅਪਲਾਈ ਕਰੋਗੇ ਤਾਂ ਉਹਦੀ ਫੀਸ ਇੱਕ ਵਾਰ ਸਰਕਾਰ ਕੋਲ ਜਾਇਆ ਕਰੂ, ਪਰ ਉਸ ਤੋਂ ਬਾਅਦ ਸਰਕਾਰ ਤੋਂ ਨਗਰ ਕੌਂਸਲ ਦੇ ਖਾਤਿਆਂ 'ਚ ਸਾਡੇ ਕੋਲ ਆ ਜਾਇਆ ਕਰੂਗੀ। ਅਤੇ ਜਿਹੜੇ ਇਹ ਮੁਲਾਜ਼ਮ ਨੇ, ਲਗਭਗ ਇੱਕ ਵਾਰ ਅਸੀਂ ਪਹਿਲੀ ਸ਼ਿਫਟ ਦੇ ਵਿੱਚ ਛੇ ਮੁਲਾਜ਼ਮ ਸਰਕਾਰ ਵੱਲੋਂ ਰੱਖੇ ਨੇ, ਉਸ ਤੋਂ ਬਾਅਦ ਚਾਰ ਮੁਲਾਜ਼ਮ ਸਾਡੇ ਇੱਕ ਦੋ ਦਿਨ ਦੇ ਵਿੱਚ ਹੋਰ ਆ ਜਾਣਗੇ, ਫਿਰ ਸਾਡਾ ਸਟਾਫ ਪੂਰਾ ਹੋ ਜਾਊਗਾ। ਅਤੇ ਜਿਹੜੀ ਇਹਦੀ ਸਾਰੀ ਦੀ ਸਾਰੀ ਸੈਲਰੀ ਆ ਜਿਹੜੀ, ਉਹ ਆਪਣੀ ਬਾਘਾ ਪੁਰਾਣਾ ਨਗਰ ਕੌਂਸਲ ਆਪਣੇ ਜੇਬ ਦੇ ਵਿੱਚੋਂ ਦੇਊ। ਜਿੰਨੀ ਵੀ ਸੈਲਰੀ ਇਹਨਾਂ ਦੀ ਸਰਕਾਰ ਨੇ ਕੀਤੀ ਆ, ਮੈਂਸ਼ਨ ਕੀਤੀ ਆ, ਉਹ ਅਸੀਂ ਸੈਲਰੀ ਦੇਵਾਂਗੇ। ਤਾਂ ਇਹ ਜ਼ਰੂਰੀ, ਸਭ ਤੋਂ ਵੱਧ ਜ਼ਰੂਰੀ ਜ਼ਰੂਰੀ ਇਹ ਨਹੀਂ ਸੀਗਾ ਵੀ ਗੱਡੀਆਂ ਆ ਗਈਆਂ, ਜ਼ਰੂਰੀ ਕੁਛ ਨਹੀਂ ਸੀਗਾ। ਜ਼ਰੂਰੀ ਇਹ ਸੀਗਾ ਵੀ ਜੇ ਕਿਸੇ ਦੇ ਘਰੇ ਸਮੱਸਿਆ ਹੋਵੇ ਤਾਂ ਜਿਹੜਾ ਇਹ ਨੰਬਰ ਮੈਂ ਜ਼ੀਰੋ ਸੋਲਾਂ ਛੱਤੀ ਦੋ ਸੌ ਚੁਰਾਸੀ ਪੰਜ ਸੌ ਜਿਹੜਾ ਇਹ ਕਿਹਾ, ਉਹ ਸਭ ਤੋਂ ਵੱਧ ਜ਼ਰੂਰੀ ਆ। ਤਾਂ ਤਾਂ ਕਰਕੇ ਸਿਰਫ ਇਸ ਨੰਬਰ ਦੀ ਖਾਤਰ ਮੈਂ ਤੁਹਾਨੂੰ ਤਕਲੀਫ ਦਿੱਤੀ ਆ ਵੀ ਸਾਰੇ ਸ਼ਹਿਰ ਨੂੰ ਪਤਾ ਲੱਗ ਜੇ। ਤਾਂ ਇਹ ਮੇਰੀ ਬੇਨਤੀ ਸੀਗੀ ਤੁਹਾਨੂੰ ਫਾਇਰ ਬ੍ਰਿਗੇਡ ਦੇ ਨਾਲ ਸੰਬੰਧਿਤ।
ਜਿਹੜੇ ਜਿਹੜੇ ਮੁਲਾਜ਼ਮ ਤੁਸੀਂ ਭਰਤੀ ਚਾਰ ਕੀਤੇ, ਕਿੰਨੇ ਬੰਦੇ ਕੀਤੇ ਜੀ?
ਛੇ ਛੇ ਬੰਦੇ ਅਸੀਂ ਭਰਤੀ ਕੀਤੇ ਨੇ, ਚਾਰ ਸਾਡੇ ਕੋਲ ਹੋਰ ਆ ਜਾਣੇ ਨੇ, ਪਰ ਅੱਜ ਜਦੋਂ ਤੁਸੀਂ ਕਾਲ ਕਰੋਗੇ, ਬੁਲਾਓਗੇ, ਤਾਂ ਵਿਦ ਗੱਡੀਆਂ ਇਹ ਸਾਰੇ ਦੇ ਸਾਰੇ ਬੰਦੇ ਤੁਹਾਡੇ ਕੋਲ ਹਾਜ਼ਰ ਹੋ ਜਾਣਗੇ।
ਇਹ ਚੌਵੀ ਘੰਟੇ ਸਰਵਿਸ ਰਿਹਾ ਕਰੂਗਾ?
ਬਿਲਕੁਲ ਚੌਵੀ ਘੰਟੇ ਸਰਵਿਸ।
ਤੇ ਇੱਕ ਤੁਸੀਂ ਮਸਲਾ ਜਿਹੜਾ ਅ, ਰਾਜਣੇ ਦੀ ਗੱਲ ਕੀਤੀ ਸੀ, ਉਹ ਕੀ ਮਸਲਾ ਸੀ?
ਰਾਜਿਆਣੇ ਦੀ ਮਸਲਾ ਇਹ ਸੀਗਾ ਵੀ ਉੱਥੇ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਜੁਲਾਈ ਦੋ ਹਜ਼ਾਰ ਤੇਈ ਨੂੰ ਏ ਡੀ ਸੀ ਡਿਵੈਲਪਮੈਂਟ ਅਤੇ ਡੀ ਸੀ ਸਾਹਿਬ ਵੱਲੋਂ ਸਾਨੂੰ ਬਾਘੇ ਪੁਰਾਣੇ ਹਲਕੇ ਦੇ ਛੱਪੜਾਂ ਵਾਸਤੇ, ਥਾਪਰ ਮਾਡਲ ਵਾਸਤੇ ਪੈਸੇ ਪੈਣੇ ਸੀਗੇ, ਪਏ ਸੀਗੇ, ਅਤੇ ਉਹਨਾਂ ਨੇ ਸਾਡੇ ਤੋਂ ਪੁੱਛਿਆ ਸੀ ਤੁਸੀਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਥਾਪਰ ਮਾਡਲ ਬਣਾਉਣਾ ਚਾਹੁੰਦੇ ਹੋ। ਤਾਂ ਸਮਾਧ ਪਾਈ ਹੋ ਗਿਆ, ਕਈ ਪਿੰਡ ਸੀ, ਉਹਨਾਂ ਦੇ ਵਿੱਚੋਂ ਇੱਕ ਪਿੰਡ ਸੀ ਰਾਜਿਆਣਾ। ਪਰ ਰਾਜਿਆਣੇ ਜਾ ਕੇ ਅਸੀਂ ਰਾਜਿਆਣਾ ਪਾਸ ਕਰਾਇਆ ਕਿਉਂਕਿ ਉੱਥੋਂ ਦੇ ਲੋਕਾਂ ਦੀ ਡਿਮਾਂਡ ਸੀ, ਕਿਉਂਕਿ ਨਗਰ ਵੱਡਾ ਸੀਗਾ ਅਤੇ ਸਭ ਤੋਂ ਵੱਧ ਜਿਹੜੀ ਮੈਨੂੰ ਜ਼ਰੂਰਤ ਸੀ ਉਹ ਰਾਜਿਆਣੇ ਦੀ ਸੀਗੀ, ਕਿਉਂਕਿ ਉਹ ਮੇਨ ਸੜਕ 'ਤੇ ਆਪਣਾ ਨਗਰ ਲੱਗਦਾ। ਤਾਂ ਉਹਦੇ ਵਿੱਚ ਅਸੀਂ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਇਹ ਪੈਸੇ ਪਾਸ ਕਰਾ ਲਏ, ਰਾਜਿਆਣੇ ਦਾ ਨਾਂ ਅਸੀਂ ਇੱਥੋਂ ਮੈਂਸ਼ਨ ਕਰਕੇ ਭੇਜਤਾ, ਤਾਂ ਉੱਥੇ ਛੱਪੜਬਾਨਾ ਤਿਆਰ ਹੋ ਗਿਆ। ਪਰ ਮੈਂ ਮੇਰੀ ਸੋਚ ਇਹ ਸੀ ਵੀ ਬੜੇ ਸਮਾਂ ਪਹਿਲਾਂ ਇਹ ਹੁੰਦਾ ਸੀ ਸਰਕਾਰਾਂ ਦੇ ਵਿੱਚ ਵੀ ਐਮ ਐਲ ਏ ਨੀਂਹ ਪੱਥਰ ਤਾਂ ਰੱਖ ਜਾਂਦਾ ਸੀ, ਪਰ ਚੀਜ਼ ਨਹੀਂ ਸੀ ਬਣਦੀ, ਜਾਂ ਕਈ ਵਾਰ ਸਾਨੂੰ ਮਿਸਗਾਈਡ ਕਰ ਦਿੰਦੇ ਸੀ ਐਮ ਐਲ ਏ ਨੂੰ ਵੀ ਭਾਈ ਨੀਂਹ ਪੱਥਰ ਰੱਖ ਲਿਓ, ਕੋਈ ਨਾ ਬਣਾ ਦਿਆਂਗੇ। ਬਾਅਦ 'ਚ ਕੋਈ ਨਾ ਕੋਈ ਸਰਕਾਰੀ ਕਾਰਨਾਂ ਕਰਕੇ, ਕੋਈ ਕਲੈਰੀਕਲ ਕਾਰਨਾਂ ਕਰਕੇ, ਕੋਈ ਕਾਨੂੰਨਾਂ ਕਰਕੇ ਉਹ ਚੀਜ਼ ਨਹੀਂ ਸੀ ਬਣਦੀ। ਫਿਰ ਉੱਥੇ ਐਮ ਐਲ ਏ ਦੀ ਨਮੋਸ਼ੀ ਹੁੰਦੀ ਸੀ। ਆਪਣੇ ਹਲਕੇ ਦੇ ਵਿੱਚ ਬੜੇ ਨੀਂਹ ਪੱਥਰ ਇਹੋ ਜਿਹੇ ਨੇ ਜਿਹੜੇ ਪਿਛਲੇ ਲਗਭਗ ਵੀਹ ਸਾਲਾਂ ਦੇ ਰੱਖੇ ਪਏ ਨੇ, ਤਾਂ ਉਹ ਕੰਮ ਪੂਰੇ ਨਹੀਂ ਹੋਏ। ਤਾਂ ਮੈਂ ਇਹ ਸੋਚਿਆ, ਮੈਂ ਕਿਹਾ ਵੀ ਆਪਾਂ ਪਹਿਲਾਂ ਕੰਮ ਕਰਿਆ ਕਰਾਂਗੇ, ਫਿਰ ਜਾ ਕੇ ਆਪਾਂ ਉਹਦਾ ਉਦਘਾਟਨ ਕਰਿਆ ਕਰਾਂਗੇ। ਤਾਂ ਇਹ ਉਸ ਟਾਈਮ ਦੀ ਗੱਲ ਸੀ। ਤਾਂ ਮੈਂ ਉੱਥੇ ਪਹਿਲਾਂ ਗਿਆ ਨਹੀਂ, ਪੈਸੇ ਪਾਤੇ, ਪਿੰਡ ਦੇ ਲੋਕ ਮੇਰੇ ਕੋਲ ਪਹੁੰਚੇ, ਉੱਥੇ ਅਸੀਂ ਫੰਡ ਦਿੱਤਾ, ਤਿੰਨ ਲੱਖ ਰੁਪਈਆ ਅਲੱਗ ਦਿੱਤਾ, ਅਸੀਂ ਪੱਚੀ ਤੀਹ ਲੱਖ ਰੁਪਈਆ ਅਲੱਗ ਦਿੱਤਾ। ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਅਸੀਂ ਉਸ ਪਿੰਡ ਨੂੰ, ਰਾਜਿਆਣਾ ਪਿੰਡ ਦੇ ਛੱਪੜ ਨੂੰ ਥਾਪਰ ਮਾਡਲ ਬਣਾਉਣ ਵਾਸਤੇ ਪੈਸੇ ਦਿੱਤੇ। ਪਰ ਹੁਣ ਅੱਜ ਮੈਂ ਤੁਹਾਡੇ ਥਰੂ ਸੁਣਿਆ ਤੇ ਉੱਥੇ ਕੁਝ ਲੋਕ ਇਕੱਠੇ ਹੋਏ ਹੋਏ ਸੀਗੇ, ਉਹ ਕਹਿੰਦੇ ਜੀ ਐਮ ਐਲ ਏ ਨੇ ਕਿਹੜਾ ਆਪਦੀ ਜੇਬ ਚੋਂ ਦਿੱਤੇ। ਭਾਈ ਐਮ ਐਲ ਏ ਤਾਂ ਆਪਦੀ ਜੇਬ ਚੋਂ ਦਿੰਦਾ ਹੀ ਨਹੀਂ ਹੁੰਦਾ ਗਾ, ਸਰਕਾਰ ਦੇ ਪੈਸੇ ਹੁੰਦੇ ਨੇ। ਉਹ ਕਹਿੰਦੇ ਇਹ ਤਾਂ ਸੈਂਟਰ ਦਾ ਫੰਡ ਸੀਗਾ, ਤੇ ਜਿਹੜੇ ਸੈਂਟਰ ਦੇ ਫੰਡ ਨੇ ਉਹ ਕਿਹੜਾ ਮੋਦੀ ਸਾਹਿਬ ਆਪ ਖੇਤੀ ਕਰਦੇ ਨੇ, ਉਹ ਵੀ ਸਾਡੇ ਲੋਕਾਂ ਤੋਂ ਹੀ ਜਾਂਦੇ ਨੇ। ਉਹ ਵੀ ਰਾਜਿਆਣੇ ਦੇ ਲੋਕਾਂ ਨੇ ਟੈਕਸ ਦਿੱਤਾ, ਬਾਘੇ ਪੁਰਾਣੇ ਦੇ ਲੋਕਾਂ ਨੇ ਟੈਕਸ ਦਿੱਤਾ, ਉਹ ਪੈਸੇ ਇਕੱਠੇ ਹੋ ਗਏ, ਅੱਧੇ ਪੈਸੇ ਸੈਂਟਰ ਕੋਲ ਚੱਲ ਗਏ, ਅੱਧੇ ਪੈਸੇ ਪੰਜਾਬ ਸਰਕਾਰ ਕੋਲ ਚੱਲ ਗਏ। ਉਸ ਤੋਂ ਬਾਅਦ ਛੱਪੜ ਪਾਸ ਹੋ ਗਿਆ, ਮੈਂ ਛੱਪੜ ਪਾਸ ਕਰਾਤਾ, ਸੈਂਟਰ ਵਾਲਿਆਂ ਨੇ ਉਹ ਪੈਸੇ ਸਾਨੂੰ ਮੋੜਤੇ, ਸਟੇਟ ਵਾਲਿਆਂ ਨੇ ਉਹ ਪੈਸੇ ਸਾਨੂੰ ਮੋੜਤੇ। ਉਹ ਸਾਰੇ ਪੈਸੇ ਅਸੀਂ ਇਕੱਠੇ ਕਰਕੇ ਅਸੀਂ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਤੇ ਲਾਤੇ। ਤਾਂ ਬੜੀ ਇਹ ਗੱਲ ਆ, ਕਹਿੰਦੇ ਸੈਂਟਰ ਤੋਂ ਉਹ ਪਿਛਲੇ, ਚਲੋ ਸਰਪੰਚ ਸਾਹਿਬ ਅਨਫੋਰਚੂਨੇਟਲੀ ਉਹ ਦੁਨੀਆ ਤੇ ਨਹੀਂ ਰਹੇ। ਮੇਰੀ ਉਹਨਾਂ ਨਾਲ ਫੋਨ ਤੇ ਗੱਲ ਵੀ ਹੋਈ, ਮੈਂ ਉਹਨਾਂ ਤੋਂ ਪੁੱਛਿਆ, ਮੈਂ ਕਿਹਾ ਜੀ ਤੁਸੀਂ ਮਤਾ ਪਾਇਓ, ਆਪਾਂ ਮੈਂ ਤੁਹਾਡਾ ਕੰਮ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਸਹਿਮਤ ਹੋ ਗਏ, ਤਾਂ ਉਹ ਕੰਮ ਕਰਾਉਂਦੇ ਰਹੇ, ਤਾਂ ਹੋ ਗਿਆ। ਤਾਂ ਹੁਣ ਉਹਨਾਂ ਦੇ ਪੂਰੇ ਹੋਣ ਤੋਂ ਬਾਅਦ ਹੁਣ ਉੱਥੇ ਕੁਛ ਕੁ ਸ਼ਰਾਰਤੀ ਅਨਸਰ ਕਹਿ ਲਓ ਬੰਦਿਆਂ ਨੇ ਉੱਥੇ ਇਹ ਕੀਤੀ, ਕਹਿੰਦੇ ਵੀ ਜੇ ਪੈਸੇ ਤਾਂ ਸੈਂਟਰ ਦੇ ਆਏ ਸੀ ਤੇ ਐਮ ਐਲ ਏ ਕੌਣ ਹੁੰਦਾ ਨੀਂਹ ਪੱਥਰ ਰੱਖਣ ਵਾਲਾ। ਤਾਂ ਇੰਨੀ ਗੱਲ ਸੀਗੀ। ਤਾਂ ਮੈਂ ਅੱਜ ਉਹਨਾਂ ਕੋਲ ਗਿਆ, ਕੋਈ ਕਹਿੰਦਾ ਲੜਾਈ ਹੋ ਜਾਊ, ਕੋਈ ਕਹਿੰਦਾ ਕੁਛ ਹੋ ਜਾਊਗਾ। ਤਾਂ ਮੈਂ ਬਿਨਾਂ ਕਿਸੇ ਡਰ ਤੋਂ, ਕਿਉਂਕਿ ਕੋਈ ਕਮੀ ਨਹੀਂ ਗੀ, ਤੇ ਮੈਂ ਤਾਂ ਜਿੰਨੇ ਉਹ ਧਰਨੇ ਵਾਲੇ ਬੈਠੇ ਸੀਗੇ ਸਾਰੇ ਉੱਥੇ, ਉਹ ਵਿਚਾਰੀਆਂ ਭੋਲੀਆਂ ਸਾਡੀਆਂ ਪਿੰਡਾਂ ਵਾਲੀਆਂ ਮਾਵਾਂ ਭੈਣਾਂ, ਉਹ ਪੰਦਰਾਂ ਉਹ ਬਿਠਾ ਲਈਆਂ। ਜਦੋਂ ਮੈਂ ਗਿਆ ਉਹ ਕਹਿੰਦੇ ਵੀ ਪੰਜਾਬ ਸਰਕਾਰ ਮੁਰਦਾਬਾਦ, ਐਮ ਐਲ ਏ ਮੁਰਦਾਬਾਦ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਤੁਸੀਂ ਮੁਰਦਾਬਾਦ ਕਿਹਾ, ਮੈਨੂੰ ਸਿਰ ਮੱਥੇ, ਵੀ ਰਾਜਿਆਣਾ ਪਿੰਡ ਆ ਜਿਹਨੇ ਮੈਨੂੰ ਅੱਸੀ ਪਰਸੈਂਟ ਵੋਟ ਪਾਈ ਤੇ ਦੂਜਿਆਂ ਦੀ ਡੇਢ ਡੇਢ ਸੌ ਨਿਕਲੀ, ਜੇ ਉਹ ਮੇਰਾ ਮੁਰਦਾਬਾਦ ਕਰਦੇ ਆ ਤਾਂ ਮੈਂ ਉਹਨਾਂ ਦੇ ਵਿਚਾਲੇ ਜਾ ਕੇ ਬੈਠਾ ਫੱਟੇ ਤੇ, ਮੈਂ ਪੁੱਛਿਆ ਉੱਥੋਂ ਦੇ ਜਿਹੜੇ ਲੀਡਰ ਸੀ ਮੂਹਰੇ ਉਹ ਵੀ ਸੀ, ਮੈਂ ਕਿਹਾ ਵੀ ਦੱਸੋ ਕਿਵੇਂ। ਫਿਰ ਉਹਨਾਂ ਨੂੰ ਕੋਈ ਗੱਲ ਨਹੀਂ ਆਈ। ਕਹਿੰਦੇ ਜੀ ਤੁਸੀਂ ਜਿਹੜਾ ਨੀਂਹ ਪੱਥਰ ਰੱਖਣ ਲੱਗੇ ਹੋ ਨਾ, ਕਹਿੰਦੇ ਇਹਦੇ ਤੁਸੀਂ ਸਾਡੇ ਸਰਪੰਚ ਦਾ ਨਾਂ ਨਹੀਂ ਪਾਇਆ। ਮੈਂ ਕਿਹਾ ਵੀ ਮੈਂ ਗ੍ਰਾਮ ਪੰਚਾਇਤ ਉੱਤੇ ਲਿਖਤਾ। ਕਹਿੰਦੇ ਸਰਪੰਚ ਦਾ ਨਾਂ ਪਾ ਦਿੰਦੇ। ਮੈਂ ਕਿਹਾ ਤੁਸੀਂ ਮੈਨੂੰ ਫੋਨ ਕਰ ਦਿੰਦੇ, ਮੈਂ ਸਰਪੰਚ ਦਾ ਨਾਂ ਪਾ ਦਿੰਦਾ। ਤੇ ਮੈਂ ਕਿਹਾ ਇਹਦੇ 'ਚ ਫਿਰ ਇੰਨਾ ਕੁਛ ਕਰਨ ਦੀ ਕੀ ਲੋੜ ਸੀ। ਫਿਰ ਉਦੋਂ ਬਾਅਦ ਉਹਨਾਂ ਕੋਲ ਕੋਈ ਉਹਦਾ ਜਵਾਬ ਤਾਂ ਹੈ ਨਹੀਂ ਸੀਗਾ। ਤੇ ਮੈਂ ਉਹਨਾਂ ਨੂੰ ਕਹਿ ਕੇ ਵੀ ਆਇਆ, ਮੈਂ ਕਿਹਾ ਵੀ ਜਿੰਨੀਆਂ ਪੰਜਾਬ ਸਰਕਾਰ ਦੇ ਪਿੰਡਾਂ ਦੇ ਵਿੱਚ ਗ੍ਰਾਂਟਾਂ ਲੱਗਦੀਆਂ ਨੇ, ਤੁਸੀਂ ਵੈਸੇ ਵੀ ਦੇਖੋ ਸਾਰੇ ਪੰਜਾਬ ਦੇ ਵਿੱਚ, ਇਹ ਇੱਕ ਕਾਮਨ ਜਿਹੀ ਗੱਲ ਆ, ਅੱਧੀਆਂ ਗ੍ਰਾਂਟਾਂ ਸਾਨੂੰ ਸੈਂਟਰ ਤੋਂ ਆਉਂਦੀਆਂ ਨੇ। ਹੁਣ ਮੈਂ ਮਾਰਕੀਟ ਕਮੇਟੀ ਦੀਆਂ ਲਗਭਗ, ਤੁਸੀਂ ਉਸ ਦਿਨ ਪ੍ਰੈਸ ਕਾਨਫਰੰਸ ਦੇ ਵਿੱਚ ਸੀਗੇ, ਪੰਦਰਾਂ ਕਰੋੜ ਰੁਪਏ ਅਸੀਂ ਜਾਰੀ ਕੀਤੇ। ਉਹਦੇ ਵਿੱਚੋਂ ਪੰਜਾਬ ਸਰਕਾਰ ਦੇ ਵੀ ਪੈਸੇ ਨੇ, ਤਿੰਨ ਪਰਸੈਂਟ ਮਾਰਕੀਟ ਕਮੇਟੀ ਦੀ ਫੀਸ ਪੰਜਾਬ ਸਰਕਾਰ ਦੀ ਹੁੰਦੀ ਆ, ਤਿੰਨ ਪਰਸੈਂਟ ਮਾਰਕੀਟ ਕਮੇਟੀ ਦੀ ਫੀਸ ਸੈਂਟਰ ਸਰਕਾਰ ਦੀ ਹੁੰਦੀ ਆ। ਹੁਣ ਜਦੋਂ ਸੈਂਟਰ ਵਾਲੇ ਤਿੰਨ ਪਰਸੈਂਟ ਦੇ ਦੇਣਗੇ ਤਾਂ ਮੈਂ ਪੰਦਰਾਂ ਕਰੋੜ ਰੁਪਏ ਉਹ ਵੀ ਲਾ ਦੂੰ, ਉਹ ਵੀ ਬਾਘੇ ਪੁਰਾਣੇ 'ਚ ਲੱਗੂਗਾ। ਤਾਂ ਉਹਦਾ ਸੰਬੰਧਿਤ ਡਿਪਾਰਟਮੈਂਟ ਜਿਹੜਾ ਇਹ ਫੰਡਾਂ ਨੂੰ ਵੰਡਦਾ ਏ, ਤਾਂ ਉਸ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੁੰਦੀ ਆ, ਜਾਂ ਜਿਹੜੇ ਇਲੈਕਟਡ ਚੁਣੇ ਹੋਏ ਪ੍ਰਤੀਨਿਧੀ ਹੁੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਨੇ ਉਹਦਾ ਨੀਂਹ ਪੱਥਰ ਰੱਖਣਾ ਹੁੰਦਾ। ਉਹਦੇ ਵਿੱਚ ਸਰਪੰਚ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ। ਮੈਂ ਅੱਜ ਉਸੇ ਪਿੰਡ ਗਰਾਊਂਡ ਦਾ ਨੀਂਹ ਪੱਥਰ ਰੱਖ ਕੇ ਆਇਆ, ਉਸੇ ਪਿੰਡ ਦੇ ਮੌਜੂਦਾ ਸਰਪੰਚ ਜਿਹੜੇ ਮੇਰੀ ਪਾਰਟੀ 'ਚ ਹੈ ਨਹੀਂਗੇ, ਉਹ ਮੈਨੂੰ ਮੈਂ ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਆ ਕੇ ਨੀਂਹ ਪੱਥਰ ਰੱਖਿਆ ਤਾਂ ਹੋ ਗਿਆ। ਇਹੀ ਜੇ ਮੁੱਖ ਮੰਤਰੀ ਹੋਰ ਪਾਰਟੀ ਦਾ ਹੁੰਦਾ ਤਾਂ ਮੁੱਖ ਮੰਤਰੀ ਦਾ ਨਾਂ ਪੈਣਾ ਸੀਗਾ। ਤਾਂ ਇਹ ਬਿਨਾਂ ਵਜ੍ਹਾ ਇੱਕ ਉੱਥੋਂ ਦੇ ਆਮ ਲੋਕਾਂ ਨੂੰ ਕਿਸੇ ਬੰਦੇ ਨੇ, ਕਿਸੇ ਸ਼ਰਾਰਤੀ ਬੰਦੇ ਨੇ ਐਵੇਂ ਹੀ ਚਾਬੀ ਦੇ ਕੇ ਉਹਨਾਂ ਨੂੰ ਕੀਤਾ। ਜਦੋਂ ਮੈਂ ਉਹਨਾਂ ਨਾਲ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਤਾਂ ਉਹ ਸਾਡਾ ਮੈਟਰ ਕਲੀਅਰ ਹੋ ਗਿਆ। ਤੇ ਮੈਂ ਪਿੰਡ ਵਾਲਿਆਂ ਨੂੰ ਕਹਿ ਕੇ ਆਇਆ, ਮੈਂ ਕਿਹਾ ਭਰਾਵੋ ਮੇਰੇ ਜੁੜੇ ਹੱਥ, ਤੁਹਾਡਾ ਬਹੁਤ ਬਹੁਤ ਧੰਨਵਾਦ ਰਾਜੇਆਣੇ ਵਾਲਿਓ, ਤੁਸੀਂ ਮੁਰਦਾਬਾਦ ਕੀਤੀ ਤੇ ਵੀ ਮੈਂ ਅੱਜ ਤੋਂ ਬਾਅਦ ਤੁਹਾਡੇ ਪਿੰਡ ਨੀਂਹ ਪੱਥਰ ਨਹੀਂ ਰੱਖਦਾ। ਫਿਰ ਜਦੋਂ ਮੈਂ ਇਹ ਕਿਹਾ, ਫਿਰ ਉਹਨਾਂ ਚੋਂ ਬੜੇ ਲੋਕ ਕਹਿੰਦੇ ਵੀ ਚੱਲ ਕੋਈ ਐਡੀ ਗੱਲ ਹੈ ਨਹੀਂ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੋ ਐਡੀ ਗੱਲ ਹੈ ਨਹੀਂ ਸੀ ਫਿਰ ਤੁਸੀਂ ਐਡਾ ਰੌਲਾ ਕਿਉਂ ਪਾਇਆ? ਤਾਂ ਉਹ ਸਾਡਾ ਸੌਰਟ ਆਊਟ ਹੋ ਗਿਆ। ਹੁਣ ਕੋਈ ਕੋਈ ਲੜਾਈ ਝਗੜੇ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ। ਜਿਹੜੇ ਲੱਗਦੇ ਸੀਗੇ ਭਾਈ ਲੜਨਗੇ, ਬੜਾ ਆਸੇ-ਪਾਸੇ ਗੱਲਾਂ ਸੀਗੀਆਂ ਵੀ ਭਾਈ ਅਸੀਂ ਧਰਨਾ ਲਾਵਾਂਗੇ, ਅਸੀਂ ਨੀਂਹ ਪੱਥਰ ਨਹੀਂ ਰੱਖਣ ਦੇਣਾ, ਤਾਂ ਮੈਂ ਉਹਨਾਂ ਲੋਕਾਂ ਦੇ ਵਿਚਾਲੇ ਬੈਠ ਕੇ ਆਇਆ। ਉਹ ਸਾਡੀ ਗੱਲ ਲਗਭਗ ਸੌਰਟ ਸੌਰਟ ਆਊਟ ਹੋ ਗਈ ਆ। ਤੇ ਉਹਨਾਂ ਨੇ ਵੀ ਕਿਹਾ, ਕਹਿੰਦੇ ਵੀ ਜਦੋਂ ਅੱਗੇ ਤੋਂ ਅਸੀਂ ਕੋਈ ਨੀਂਹ ਪੱਥਰ ਰੱਖਾਂਗੇ ਐਮ ਐਲ ਏ ਸਾਹਿਬ ਤੁਹਾਨੂੰ ਜ਼ਰੂਰ ਬੁਲਾਵਾਂਗੇ। ਮੈਂ ਉਹਨਾਂ ਨੂੰ ਇਹ ਵੀ ਦੱਸਿਆ, ਮੈਂ ਕਿਹਾ ਜਿਹੜੇ ਜਿਹੜੇ ਬੰਦੇ ਤੁਸੀਂ ਵਿਰੋਧ ਕਰਦੇ ਹੋ ਮੇਰਾ, ਜਿਹੜੇ ਜਿਹੜੇ ਬੰਦੇ ਉੱਥੇ ਵਿਰੋਧ ਕਰਦੇ ਸੀ, ਜਿਹੜੇ ਲੀਡਰ ਸੀ, ਉਹਨਾਂ ਦੇ ਖੇਤਾਂ ਵਾਸਤੇ ਪਾਈਪਲਾਈਨ ਪੈਣੀ ਸੀ। ਉਹੀ ਅੰਮ੍ਰਿਤਪਾਲ ਅੱਜ ਤੋਂ ਦੋ ਮਹੀਨੇ ਪਹਿਲਾਂ ਉਹੀ ਬੰਦਿਆਂ ਨੇ ਮੈਨੂੰ ਸਰੋਪੇ ਪਾਏ, ਉਹੀ ਬੰਦਿਆਂ ਨੇ ਮੈਨੂੰ ਬੁਲਾਇਆ, ਮੈਂ ਉਹਨਾਂ ਬੰਦਿਆਂ ਦੀ ਪਾਈਪਲਾਈਨ ਪਾਸ ਕਰਕੇ ਦਿੱਤੀ। ਉਦੋਂ ਕਹਿੰਦੇ ਵੀ ਐਮ ਐਲ ਏ ਬਹੁਤ ਵਧੀਆ ਪੜ੍ਹਿਆ ਲਿਖਿਆ, ਗੁਰਦੁਆਰਾ ਸਾਹਿਬ 'ਚ ਕਿਹਾ, ਕਹਿੰਦੇ ਵੀ ਇਹੋ ਜਿਹਾ ਸਾਨੂੰ ਐਮ ਐਲ ਏ ਨਹੀਂ ਮਿਲਣਾ, ਬਹੁਤ ਪੜ੍ਹਿਆ ਲਿਖਿਆ ਐਮ ਐਲ ਏ ਆ, ਇਹ ਸਾਰਿਆਂ ਨੂੰ ਬਰਾਬਰ ਰੱਖਦਾ। ਤੇ ਅੱਜ ਉਹੀ ਐਮ ਐਲ ਏ ਕਿਵੇਂ ਬਦਲ ਗਿਆ? ਬਦਲਿਆ ਪਹਿਲਾਂ ਤਾਂ ਨਹੀਂ ਸੀ ਬਦਲਿਆ, ਇੱਕ ਤਾਂ ਕੱਲ੍ਹ ਬਾਦਲ ਸਾਹਿਬ ਆ ਕੇ ਗਏ ਨੇ।
ਤਾਂ ਬਦਲ ਗਿਆ। ਇੱਕ ਅੱਜ ਸਾਡੀ ਲੋਕ ਸਭਾ ਦੀ ਟਿਕਟ ਅਨਾਉਂਸ ਹੋ ਗਈ, ਤਾਂ ਹੁਣ ਉਹ ਫਿਰ ਉਹ ਥੋੜ੍ਹਾ ਜਿਹਾ ਇੱਕ ਆਪਣੇ ਨਵਾਂ ਨਵਾਂ ਸਮਝੌਤਾ ਹੋਇਆ ਤੇ ਬਾਈ ਜਗਤਾਰ ਰਾਜੇਆਣਾ ਇਹ ਹੁਣ ਨਵੇਂ ਨਵੇਂ ਦੁਬਾਰਾ ਘਰ ਵਾਪਸੀ ਹੋਈ ਆ, ਤਾਂ ਉਹਦੇ ਕਰਕੇ ਫਿਰ ਇਹਨਾਂ ਨੇ ਅੱਜ ਥੋੜ੍ਹਾ ਜਿਹਾ ਵੀ ਐਮ ਐਲ ਏ ਆਉਂਦਾ ਵੀ ਆਪਾਂ ਕਰੀਏ ਕੰਮ ਸ਼ੁਰੂ, ਫਿਰ ਇਹਨਾਂ ਨੇ ਥੋੜ੍ਹਾ ਜਿਹਾ ਮਾਹੌਲ ਬਣਾਇਆ ਸੀ। ਗੱਲਬਾਤ ਇਹ ਨਹੀਂ ਸੀ, ਇਹੀ ਸੀ। ਫਿਰ ਮੈਂ ਉਹਨਾਂ ਨੂੰ ਉਲਾਂਭਾ ਵੀ ਦੇ ਕੇ ਆਇਆ। ਮੈਂ ਕਿਹਾ ਭਾਈ ਕੱਲ੍ਹ ਸੁਖਬੀਰ ਸਿੰਘ ਬਾਦਲ ਆਏ ਸਮਾਧ ਭਾਈ ਪਿੰਡ ਦੇ ਵਿੱਚ, ਕਹਿੰਦੇ ਵੀ ਬਾਘੇ ਪੁਰਾਣੇ ਵਾਲਿਓ ਤੁਸੀਂ ਜਿਹੜਾ ਬੰਦਾ ਚੁਣਿਆ ਕੋਈ ਮਲੰਗ ਐਮ ਐਲ ਏ ਚੁਣ ਲਿਆ। ਤੇ ਮੈਂ ਉਹਨਾਂ ਨੂੰ ਇਹੀ ਪੁੱਛਣਾ ਜਿਹੜੇ ਉੱਥੇ ਬੰਦੇ ਤਾੜੀਆਂ ਮਾਰਦੇ ਸੀਗੇ ਵੀ ਮੈਨੂੰ ਲਗਭਗ ਸੱਤਰ ਹਜ਼ਾਰ ਵੋਟਾਂ ਪਈਆਂ ਨੇ ਹਲਕੇ ਦੀਆਂ, ਉਨੀ ਵੋਟ ਮੈਨੂੰ ਇਕੱਲੇ ਨੂੰ ਪਈ ਆ ਜਿੰਨੀ ਸਾਰੇ ਕੈਂਡੀਡੇਟਾਂ ਨੂੰ ਪਈ ਸੀ। ਇਹਦਾ ਮਤਲਬ ਇਹ ਹੋ ਗਿਆ ਵੀ ਮੇਰੇ ਬਾਘੇ ਪੁਰਾਣੇ ਦੇ ਜਿਹੜੇ ਸੱਤਰ ਹਜ਼ਾਰ ਬੰਦੇ, ਉਹਨਾਂ ਦੀ ਚੋਣ ਐਡੀ ਮਾੜੀ ਆ ਵੀ ਉਹਨਾਂ ਨੇ ਇੱਕ ਮਲੰਗ ਚੁਣ ਲਿਆ, ਤੇ ਜਿਨ੍ਹਾਂ ਨੇ ਮੈਨੂੰ ਸੱਤਰ ਹਜ਼ਾਰ ਨੇ ਚੁਣਿਆ ਉਹਨਾਂ ਦਾ ਲੀਡਰ ਤਾਂ ਮਲੰਗ ਹੋ ਗਿਆ, ਤੇ ਜਿਨ੍ਹਾਂ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ ਤੇ ਹਰਾ ਕੇ ਭੇਜਿਆ। ਤੇ ਉਹ ਗੱਲ ਇਹ ਆ ਵੀ ਇਹਨਾਂ ਨੂੰ ਦਰਦ ਇਹ ਚੀਜ਼ ਦਾ ਹੁੰਦਾ ਵੀ ਯਾਰ ਅਸੀਂ ਤਾਂ ਮੁੱਖ ਮੰਤਰੀ ਸੀਗੇ, ਸਾਡੇ ਪਰਿਵਾਰ 'ਚ ਤਾਂ ਮੁੱਖ ਮੰਤਰੀ ਸੀ, ਵੀ ਅਸੀਂ ਤਾਂ ਐਮ ਐਲ ਏ ਵੀ ਹਾਰ ਗਏ, ਤੇ ਜਿੱਥੇ ਬਾਘੇ ਪੁਰਾਣੇ ਆਇਆ ਮੈਂ, ਇੱਥੋਂ ਦਾ ਇੱਕ ਨਵਾਂ ਜਿਹਾ ਮੁੰਡਾ ਉਹ ਸੱਤਰ ਹਜ਼ਾਰ ਵੋਟ ਲੈ ਕੇ ਐਮ ਐਲ ਏ ਬਣਿਆ ਬੈਠਾ, ਵਿਧਾਨ ਸਭਾ 'ਚ ਬੈਠਾ। ਤਾਂ ਉਹ ਗੱਲ ਦੀ ਮੈਨੂੰ ਬੜੀ ਤਕਲੀਫ ਹੋਈ। ਤੇ ਜਿਹੜੇ ਬੰਦੇ ਪਿੱਛੇ ਗੱਡੀ ਦੇ ਉੱਤੇ ਖੜ੍ਹੇ ਸੀ, ਤਾੜੀਆਂ ਮਾਰਦੇ ਸੀਗੇ ਵੀ ਬੜੀ ਵਧੀਆ ਗੱਲ ਕਹਿਤੀ, ਬੜੀ ਵਧੀਆ ਗੱਲ ਕੀਤੀ, ਉਹਨਾਂ ਵਾਸਤੇ ਬੜੀ ਸ਼ਰਮ ਦੀ ਗੱਲ ਆ ਵੀ ਕੋਈ ਬਾਹਰੋਂ ਬੰਦਾ ਆ ਕੇ ਤੁਹਾਡੇ ਲੋਕਾਂ ਨੂੰ, ਜਿਨ੍ਹਾਂ ਨੇ ਤੁਹਾਡੇ ਹਲਕੇ ਦੀ ਜੋ ਸਹਿਮਤੀ ਹੋਈ ਆ, ਜੋ ਤੁਹਾਡੇ ਹਲਕੇ ਨੇ ਮੈਂਡੇਟ ਦਿੱਤਾ, ਉਸ ਮੈਂਡੇਟ ਨੂੰ ਕੋਈ ਬੰਦਾ ਬਾਹਰੋਂ ਆ ਕੇ ਮਲੰਗ ਕਹਿ ਗਿਆ ਤੇ ਉਹ ਤਾੜੀਆਂ ਮਾਰਦੇ ਸੀ। ਹੁਣ ਮੈਂ ਬਿਲਕੁਲ ਲਿਮਟਿਡ ਗੱਲ ਕਹੂੰਗਾ, ਉਹਨਾਂ ਦੇ ਕੰਨਾਂ ਤੱਕ ਪਹੁੰਚ ਜੂ। ਇਲੈਕਸ਼ਨ ਦਾ ਟਾਈਮ ਆ, ਇੰਨਾ ਨਾ ਗਿਰੋ ਵੀ ਮੈਨੂੰ ਬਹੁਤ ਕੁਝ ਬੋਲਣਾ ਪਵੇ। ਮੈਂ ਪਿਛਲੇ ਦੋ ਸਾਲ ਇਮਾਨਦਾਰੀ ਨਾਲ ਕੰਮ ਕੀਤਾ, ਕਿਸੇ ਤੇ ਨਿੱਜੀ ਟਿੱਪਣੀ ਨਹੀਂ ਕੀਤੀ, ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਿਸੇ ਤੇ ਪਰਚਾ ਨਹੀਂ ਕਰਾਇਆ, ਕਿਸੇ ਨਾਲ ਧੱਕਾ ਨਹੀਂ ਕੀਤਾ, ਕਿਸੇ ਦੇ ਪੈਸੇ ਨਹੀਂ ਖਾਧੇ। ਵੀ ਜੇ ਤੁਸੀਂ ਆਹ ਕੰਮ ਕਰੋਗੇ ਤਾਂ ਫਿਰ ਜਿਹੜੀ ਮਲੰਗ ਦੀ ਡੈਫੀਨੇਸ਼ਨ ਹੁੰਦੀ ਆ ਉਹ ਹਲਕੇ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ। ਫਿਰ ਇਹ ਗੱਲ ਮੇਰੇ ਤੱਕ ਨਹੀਂ ਰਹਿਣੀ, ਫਿਰ ਇਹ ਗੱਲ ਤੁਹਾਡੇ ਸਾਰਿਆਂ ਦੇ ਘਰਾਂ ਤੱਕ ਜਾਊਗੀ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਮੈਂ ਸ਼ਰਾਫਤ ਨਾਲ ਚੱਲਦਾ, ਇੱਕ ਲੋਕਾਂ ਦੇ ਮੈਂਡੇਟ ਦਾ ਸਤਿਕਾਰ ਕਰਦਾ ਵੀ ਲੋਕਾਂ ਨੇ ਇੰਨੀਆਂ ਵੋਟਾਂ ਪਾਈਆਂ, ਤਾਂ ਮੈਂ ਬਹੁਤ ਸ਼ਰੀਫੀ ਦੇ ਨਾਲ ਲੋਕਾਂ ਦੇ ਇਮਾਨਦਾਰੀ ਦੇ ਨਾਲ ਕੰਮ ਕਰਾਉਣਾ। ਪਰ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਵੀ ਸਾਨੂੰ ਮਲੰਗ ਕਹੋਗੇ, ਫਿਰ ਭਾਈ ਜੇ ਫਿਰ ਮੈਂ ਬੋਲਣ ਤੇ ਆ ਗਿਆ, ਫਿਰ ਤੁਹਾਡੇ ਕੋਲ ਉਹਦਾ ਕੋਈ ਜਵਾਬ ਨਹੀਂ ਹੋਣਾ ਫਿਰ, ਕਿਉਂਕਿ ਜਿਹੜੀਆਂ ਤੁਹਾਡੇ ਵਾਲੀਆਂ ਗੱਲਾਂ ਨੇ ਨਾ, ਉਹ ਕੋਈ ਲੁਕੀਆਂ ਛਿਪੀਆਂ ਨਹੀਂ ਗੀਆਂ, ਉਹ ਫਿਰ ਸਾਰੇ ਬਾਘੇ ਪੁਰਾਣੇ ਨੂੰ, ਸਾਰੇ ਪੰਜਾਬ ਨੂੰ ਪਤਾ ਨੇ। ਤਾਂ ਮੈਨੂੰ ਉੱਥੋਂ ਤੱਕ ਨਾ ਲੈ ਕੇ ਜਾਇਓ, ਇਹ ਤੁਹਾਡੇ ਥਰੂ ਮੇਰੀ ਬੇਨਤੀ ਆ। ਬਸ ਇਹੀ ਇਹਨਾਂ ਦੋ ਗੱਲਾਂ ਵਾਸਤੇ ਮੈਂ ਤੁਹਾਨੂੰ।
ਉਹਨਾਂ ਦੇ ਬੰਦਿਆਂ ਦਾ ਕਹਿਣਾ, ਕਹਿੰਦੇ ਵੀ ਤੁਸੀਂ ਪਿਛਲੇ ਦਿਨੀ ਜਿਹੜੇ ਇੱਥੇ ਲੋਕਲ ਸੀ ਉਹਨਾਂ ਦੇ ਬੰਦੇ ਪ੍ਰਤੀ ਵੀ ਤੁਸੀਂ ਮਾੜਾ ਬੋਲੇ ਸੀਗੇ, ਵੀ ਇਸ ਕਰਕੇ ਹੁਣ ਉਹਨਾਂ ਨੂੰ ਤਾਂ ਇਸ ਤਰ੍ਹਾਂ ਦੀਆਂ ਖੁਸ਼ਾਮਦਾਂ ਕਰਨੀਆਂ ਪੈ ਰਹੀਆਂ।
ਅੱਛਾ, ਮਤਲਬ ਇਹਦਾ ਮਤਲਬ ਇਹ ਆ ਵੀ ਤੁਸੀਂ ਸ਼ਹਿਰ ਦੀ ਬਾਨਵੇਂ ਕਨਾਲਾਂ ਸਭ ਤੋਂ ਪ੍ਰਾਈਮ ਲੋਕੇਸ਼ਨ ਦੀ ਜ਼ਮੀਨ ਉਹ ਨੱਪੋ, ਉਹਦੇ ਤੇ ਕਬਜ਼ਾ ਕਰੋ, ਨਗਰ ਕੌਂਸਲ ਦੀ ਜ਼ਮੀਨ ਆ। ਤੁਸੀਂ ਆਪਦੇ ਇੱਕ ਜਿਹੜਾ ਸੁਖਬੀਰ ਬਾਦਲ ਦਾ ਸਭ ਤੋਂ ਚੇਲਾ ਚਹੇਤਾ ਡੀਐਸਪੀ ਗੋਲੂ, ਜਿਹੜਾ ਸਾਰੇ ਪੰਜਾਬ 'ਚ ਬਦਨਾਮ ਆ, ਉਹਦੇ ਤੇ ਨਾਲ ਉਹਦਾ ਦੋਸਤ ਜਿਹਨੇ ਸ਼ੈਲਰ ਖਾਧਾ, ਵੀ ਤੁਸੀਂ ਦੋ ਬੰਦਿਆਂ ਨੂੰ ਵੇਚਦੇ ਹੋ ਸਾਡੇ ਸ਼ਹਿਰ ਦੀ ਜ਼ਮੀਨ, ਤੇ ਜਿਹਦਾ ਕੋਰਟ ਦੇ ਵਿੱਚ ਕੇਸ ਚੱਲੀ ਜਾਂਦਾ, ਕੋਰਟ ਦੇ ਵਿੱਚ ਸਟੇਟਸ ਕੋ ਹੋਇਆ ਹੋਇਆ, ਜਿਹੜਾ ਮੈਂ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਗੱਲ ਕਰਕੇ ਕੇਸ ਓਪਨ ਕਰਾ ਕੇ ਆਇਆ। ਉਸ ਬਾਨਵੇਂ ਕਨਾਲਾਂ ਜਗ੍ਹਾ ਤੇ ਛੱਪੜ ਬਣਿਆ ਹੋਇਆ, ਗੰਦਗੀ ਆ, ਸ਼ਹਿਰ ਦੇ ਲੋਕ ਬਿਮਾਰ ਹੋਈ ਜਾਂਦੇ ਨੇ, ਜਿਹਦਾ ਇੰਤਕਾਲ ਨਗਰ ਕੌਂਸਲ ਦੇ ਨਾਂ ਸੀ, ਉਹਨੂੰ ਤੁਸੀਂ ਵੇਚਤੀ, ਬੰਦਿਆਂ ਨੂੰ ਵੇਚਣ ਲੱਗੇ ਸੀ। ਉਹ ਤਾਂ ਸਿਆਣੇ ਰਹਿ ਗਏ ਸ਼ਹਿਰ ਨਿਵਾਸੀ, ਇਹਨਾਂ ਨੇ ਉਦੋਂ ਰੌਲਾ ਪਾ ਲਿਆ ਦੋ ਹਜ਼ਾਰ ਬਾਰਾਂ ਦੇ ਵਿੱਚ। ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਦੀ ਨਗਰ ਕੌਂਸਲ ਸੀ, ਸਾਰਾ ਕੁਝ ਅਕਾਲੀ ਦਲ ਦਾ ਸੀ। ਅਕਾਲੀ ਦਲ ਦੇ ਤਿੰਨ ਬੰਦਿਆਂ ਨੂੰ ਤੁਸੀਂ ਜਗ੍ਹਾ ਵੇਚਤੀ। ਹੁਣ ਤੁਸੀਂ ਸਾਡੇ ਸ਼ਹਿਰ ਦੀ ਬਾਨਵੇਂ ਕਨਾਲਾਂ ਜ਼ਮੀਨ ਨੱਪ ਲਓ ਤੇ ਉਹਨਾਂ ਹੀ ਤਿੰਨ ਬੰਦਿਆਂ ਨੂੰ, ਦੋ ਤਿੰਨ ਬੰਦਿਆਂ ਨੂੰ ਤੁਸੀਂ ਨਾਲ ਲਿਜਾ ਕੇ ਆਪਦੇ ਸੱਜੇ ਖੱਬੇ ਬਿਠਾ ਕੇ ਸ਼ਹਿਰ ਦੇ ਵਿੱਚ ਇਹ ਕਰੋ ਵੀ ਮੈਂ ਸੇਵਾ ਕਰੂੰ ਨਗਰ ਕੌਂਸਲ ਦੀ। ਤਾਂ ਉਹ ਇਹਨਾਂ ਨੂੰ ਮੰਦਾ ਚੰਗਾ ਮੈਂ ਨਹੀਂ ਬੋਲਿਆ, ਉਹ ਮੰਦਾ ਚੰਗਾ ਇਹਨਾਂ ਨੂੰ ਸ਼ਹਿਰ ਦੇ ਲੋਕਾਂ ਵੱਲੋਂ ਸਵਾਲ ਸੀ, ਭਾਈ ਤੁਸੀਂ ਪਹਿਲਾਂ ਸਾਡੀ ਨੱਬੇ ਕਨਾਲਾਂ ਬਾਨਵੇਂ ਕਨਾਲਾਂ ਜ਼ਮੀਨ ਖੋਹ ਗਏ, ਨਾ ਕਰਾਉਂਦੇ ਸੀ, ਅੱਜ ਫਿਰ ਤੁਸੀਂ ਉਹਨਾਂ ਨੂੰ ਫੇਰ ਲੈ ਕੇ, ਇੱਕ ਹਿਸਾਬ ਦੀ ਗਾਲ ਤਾਂ ਉਹਨਾਂ ਨੇ ਕੱਢੀ, ਨਾਲੇ ਜ਼ਮੀਨ ਲੈ ਕੇ, ਨਾਲੇ ਸ਼ਹਿਰ 'ਚ ਗੰਦ ਵੱਜਿਆ ਪਿਆ, ਉੱਥੇ ਕੁਝ ਕਰ ਨਹੀਂ ਸਕਦੇ, ਉੱਪਰ ਉਹਨਾਂ ਨਾਲ ਦੇ ਬੰਦਿਆਂ ਨੂੰ ਲੈ ਕੇ ਤੁਸੀਂ ਕਹਿੰਦੇ ਹੋ ਸਾਨੂੰ ਨਗਰ ਕੌਂਸਲ ਜਿਤਾਓ। ਤਾਂ ਉਸ ਸੰਬੰਧ ਦੇ ਵਿੱਚ ਸੀਗਾ। ਵੈਸੇ ਚੰਗੀ ਗੱਲ ਆ ਜੇ ਸੁਖਬੀਰ ਬਾਦਲ ਮੇਰੀ ਉਹ ਨਿੱਕੀ ਜਿਹੀ ਗੱਲ ਨੂੰ ਵੀ ਧਿਆਨ ਰੱਖਦੇ ਨੇ, ਤਾਂ ਇਹ ਚੰਗੀ ਗੱਲ ਆ, ਫਿਰ ਵਧੀਆ ਗੱਲ ਹੈ।